ਸੋ ਕਬੀਰ ਨੇ ਜਿਹੜੇ ਗੁਨਾਹ ਕਬੂਦੇ ਨੇ ਉਹ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਨੇ ਉਹਨਾਂ ਨੂੰ ਆਪ ਨਾ ਕਰੇ। ਇਹ ਨਹੀਂ ਆ ਵੀ ਬਰਸ਼ਾ ਫੜ ਕੇ ਸੇਵਾਦਾਰ ਬੈਠਾ ਹੈ। ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਵਾਉਣ ਵਾਲਿਆਂ ਦੇ ਨਾਲ ਭਾਗੀਦਾਰੀ ਨਿਭਾਉਣ ਵਾਲਾ ਬੰਦਾ ਉੱਥੇ ਬੈਠਾ ਹੈ। ਤੇ ਤੁਸੀਂ ਕੀ ਸਮਝਦੇ ਹੋ ਜਦੋਂ ਉਹਦੇ ਬੰਦੇ ਦੇ ਸਿਰ ਤੇ 76 ਵਜ ਰਹੇ ਹੋਣਗੇ ਤੇ ਉਹ ਨਾ ਕਹਿੰਦਾ ਹੋਊਗਾ ਮਾਫ ਕਰ ਦਿਓ। ਪਰ ਸਿੱਖਾਂ ਨੇ ਕੀਤਾ ਨਹੀਂ ਨਾ ਗੁਬਨੇ ਕੇ ਮਾਫ ਕਰ। ਐਸੀ ਕਿ ਸਤਰੀ ਹੈ ਸਾਡੇ। ਖੈਰ ਫਿਰ ਉਹ ਸਾਰੀ ਗੱਲ ਆ ਰਹੀ ਇੱਕ ਗੱਲ ਮੈਂ ਇਹ ਨਾਲ ਦਿਲ ਦੇ ਵਿੱਚ ਸਿਰਫ ਐਡ ਕਰਦਾ ਜਿਹੜੇ ਇਹਨਾਂ ਕਈ ਵੀ ਬਾਤਿ ਸਪੈਸ਼ਲ ਇਨ ਸੁਖਵੀਰ ਤੇ ਬਾਕੀ ਸਾਰੀਆਂ ਘਟਨਾਵਾਂ ਦੇ ਨਾਲੋਂ ਸੁਖਵੀਰ ਚ ਵੱਖਰਾ ਕੀ ਆ ਜਿਹੜਾ ਧਾਮੀ ਸਾਹਿਬ ਇਹ ਕਹਿਣ ਲੱਗੇ ਵੀ ਇਹਦੇ ਤੇ ਹਮਲਾ ਕਰਨ ਵਾਲਿਆਂ ਨੂੰ ਛੇਕ ਦੇ। ਵੱਖਰਾ ਸਿਰਫ ਇਹ ਨਾ ਕਿਹਾ ਕਿ ਸੁਖਵੀਰ ਸਿੰਘ ਬਾਦਲ ਨੇ 13 ਸਰਸਾ ਸੌਦਾ ਦੇ ਸਾਧ ਨੂੰ ਮਾਫੀ ਦਵਾਈ। ਇਹ ਸਪੈਸ਼ਲ ਹੈ ਸੁਖਵੀਰ। ਸਪੈਸ਼ਲ ਇਹ ਆ ਕਿ ਇਹਨੇ ਉਹਨਾਂ ਲੋਕਾਂ ਨੂੰ ਡੀਜੀਪ ਬਣਾਇਆ ਜਿਨ੍ਹਾਂ ਨੇ ਸਿੱਖਾਂ ਦੇ ਜਨ ਮਸੂਮਤ ਖੂਨ ਦੀ ਹੋਲੀ ਸ਼ਰਿਆ ਪੰਜਾਬ ਦੀ ਧਰਤੀ ਤੇ ਖੇਡੀ ਇਹ ਸਪੈਸ਼ਲ ਹੈ ਆਵਜ ਤੇ ਜੇ ਇਸੇ ਸਪੈਸ਼ialਟੀ ਤੇ ਲਈ ਤਾਂ ਹਮੇ ਸਾਬ ਉਹਨਾਂ ਨੂੰ ਝੁਕ ਰਹੇ ਨੇ ਤੇ ਕੁਝ ਵੱਖਰਾ ਕਰਨ ਜਾ ਰਹੇ ਨੇ ਤਾਂ ਫਿਰ ਤਾਂ ਹਮੇ ਸਾਬ ਨੂੰ ਪੂਰੀ ਸੋਚਣਾ ਚਾਹੀਦਾ ਸੋ ਇਹ ਚੀਜ਼ਾਂ ਘਟਨਾਵਾਂ ਵਾਪਰੀਆਂ ਉਹਦੇ ਬਾਰੇ ਤੁਹਾਨੂੰ ਭਾਈ ਗੌਰਵਪਾਲ ਸਿੰਘ ਉਹਨਾਂ ਦੱਸਤਾ ਇਹਨਾਂ ਘਟਨਾਵਾਂ ਦੇ ਵਿੱਚ ਸੇਮ ਆ ਇੱਕ ਹੋਰ ਘਟਨਾ ਜਿਹੜੀ ਵਾਪਰੀ ਜਿਹਦੇ ਬਾਰੇ ਕੱਲ੍ਹ ਤਾਂ ਵੀ ਸਾਹਮਣੇ ਬੜੇ ਅਜੀਬ ਜਿਹੇ ਤਰੀਕੇ ਦੇ ਨਾਲ ਉਹਨੂੰ ਵੀ ਸ਼ੋਅ ਕੀਤਾ ਉਹ ਸੀ ਭਾਈ ਦਰੈ ਸਿੰਘ ਦੀ ਪੱਗ ਲਾਉਣ ਦਾ ਮਸਲਾ ਵੀਡੀਓਗ੍ਰਾਫੀ ਹੋਈ ਸਾਰਿਆਂ ਦੇ ਸਾਹਮਣੇ ਉਸ ਬੰਦੇ ਨੇ ਝਾੜ ਕੇ ਪੱਗ ਲਈ ਅਕਾਲੀ ਦਲ ਦੇ ਪਹਿਲੇ ਬਿਆਨ ਤੋਂ ਲੈ ਕੇ ਕੱਲ੍ਹ ਦੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਤੱਕ ਸਾਰਿਆਂ ਨੇ ਇਕੋ ਲੈਣ ਅੱਜ ਜਦੋਂ ਵੱਡੀ ਘਟਨਾ ਵਾਪਰ ਰਹੀ ਹੋਵੇ ਤੇ ਇਹਦੇ ਵਿੱਚ ਨਿੱਕੀਆਂ ਚੀਜ਼ਾਂ ਹੁੰਦੀਆਂ ਪੱਗਰਾਂ ਨੂੰ ਨਿੱਕੀਆਂ ਚੀਜ਼ਾਂ ਚਾੜ੍ਹ ਪੁੱਜ ਮਤਲਬ ਆਫੇਰ ਕਹਿ ਰਿਹਾ ਵੀ ਇੱਕ ਦਾਗੀ ਬੰਦੇ ਤੇ ਚੱਲੀ ਗੋਲੀ ਇਹਨਾਂ ਨੂੰ ਵੱਡੀ ਲੱਗਦੀ ਤੇ ਇੱਕ ਦ੍ਰਿੜ ਇਮਾਨਦਾਰ ਸੱਚੇ ਸੁਸਤੇ ਸਿੱਖ ਦੀ ਜਾਣ ਪੁੱਝ ਕੇ ਪੱਗ ਲਾ ਜਣੀ ਇਹਨਾਂ ਨੂੰ ਛੋਟੀ ਘਟਨਾ ਲੱਗਦੀ ਇਹ ਤਾਂ ਜੀਵਨ ਦੀ ਵਾਲਾ ਗੱਲ ਇਹ ਦੇਖੋ ਤੇ ਮਤਲਬ ਵੱਡਾ درخت ਡਿੱਗਦਾ ਤੇ ਅੰਦਰ ਧਰਤੀ ਹਿੜਦੀ ਵਾਲਾ ਕੰਮ ਇਹਨਾਂ ਨੇ ਕੀਤਾ ਹੈ ਪ੍ਰਧਾਨ ਸਾਹਿਬ ਨੇ ਵੀ ਵੱਡੀ ਘਟਨਾ ਦੇ ਵਿੱਚ ਨਿੱਕੀ ਘਟਨਾ ਵਾਪਰ ਗਈ ਤੇ ਕਿਹੜੀ ਨਿੱਕੀ ਘਟਨਾ ਹੈ ਔਰ ਫਿਰ ਉਹ ਬੰਦਾ ਜਿਹਨੇ ਪੱਗ ਲਾਈ ਉਹ ਰਿਆਖਬਾਰਾਂ ਦੇ ਵਿੱਚ ਲੱਗੀਆਂ ਜਾਂ ਸਕਿਉਰਟੀ ਵਧਾ ਦਿੱਤੀ ਗਈ ਔਰ ਉਸ ਬੰਦੇ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਆਂ ਵੀ ਹੁਣ ਜਿਵੇਂ ਪਹਿਲੇ ਸਮਿਆਂ ਦੇ ਵਿੱਚ ਹੁੰਦਾ ਸੀ ਨਾ ਫਿਸ਼ੀਅਲ ਸੈਨਿਕ ਚਾਰਕ ਭੜੇ ਜਿਹਾ ਬਿਆਨ ਦਿੰਦਾ ਤੇ ਨਾਲ ਦੋ ਚਾਰ ਪੁਲਿਸ ਵਾਲੇ ਲੱਗ ਜਾਂਦੇ ਹੁੰਦੇ ਹਣ ਬਸ ਤੇਰੇ ਸਿਰ ਤੇ ਪਾ ਵੀ ਆ ਕੈਟਾਗਰੀ ਤੋਂ ਵੀ ਅਸੇ ਸਕਿਉਰਟੀ ਲੈ ਮਾਣ ਨਜ਼ਾਰੇ ਲੈ ਪਰ ਆਪਣੇ ਆਪ ਨੂੰ ਕੈਟਾਗਰੀ ਹੁਣ ਉਸੇ ਜੀ ਗਿਣੀ ਕਿ ਜਦੋਂ ਤੂੰ ਜਬ ਪੇਸ਼ਰੇ ਸਮਾਂ ਦੇ ਸਿਵਸਾਨਕ ਕਰਦੇ ਹੈ ਨਾ ਤੇ ਸਿਕਾ ਗਲਾਬ ਚਾਰ ਗਲਾ ਬੋਲੀਆਂ ਤੇ ਸਿਕਿਉਰਟੀ ਦੇ ਆਡਿਟ ਤੁਰੇ ਫਿਰਨਾ ਔਰ ਜਨਾ ਚ ਤੇਰ ਕੋ ਸਿਕਿਉਰਟੀ ਦੇ ਆਡਿਟ ਤੁਰਿਆ ਜਾਂਦਾ ਤੁਰਿਆ ਫਿਰ ਪਰ ਜਦਨ ਪੰਥ ਨੂੰ ਮੌਕਾ ਮਿਲੇਗਾ ਇਸ ਪਗਲਾਈ ਦਾ ਇਨਸਾਫ ਹੋਏ ਔਰ ਐਸੀ ਕਰਮ ਔਰ ਪੰਥ ਇਹ ਹੋਈਆਂ ਚੀਜ਼ਾਂ ਨੂੰ ਇਸ ਤਰੀਕੇ ਨਾਲ ਮਾਫ ਨਹੀਂ ਕਰਨ ਲੱਗਾ ਜਿਸ ਤਰੀਕੇ ਨਾਲ ਸ਼ਰੋਨੀ ਕਮੇਟੀ ਪ੍ਰਧਾਨ ਨੇ ਕਰਦੀਆਂ ਸੋ ਇਹਨਾਂ ਸਾਰੀਆਂ ਚੀਜ਼ਾਂ ਦਾ ਜਿਹੜਾ ਆ ਉਹ ਨੋਟਿਸ ਲਿਆ ਜਾਏਗਾ ਅੱਗੇ ਵੀ ਹੋਏਗਾ। ਔਰ ਜਿਹੜਾ ਪ੍ਰੋਗਰਾਮ ਕੱਲ ਸ਼੍ਰੋਮਣੀ ਕਮੇਟੀ ਦੇ ਐਗਜ਼ੀਕਟਿਵ ਨੇ ਮਤਾ ਪਾ ਕੇ ਜਹੇਦਾਰ ਸਾਹਬ ਨੂੰ ਸੌਂਪਤਾ। ਇਹ ਛੇਕ ਦਿਓ। ਅਸੀਂ ਇਹ ਵੀ ਇੱਥੇ ਇੱਕ ਖੁੱਲੀ ਗੱਲ ਕਹੀਨੇ ਆ ਆਪਣੇ ਵੱਲੋਂ ਅਸੀਂ ਕਹਿੰਨੇ ਆ ਕਿ ਜਿਹੜੇ 13 ਦੇ 13 ਮੈਂਬਰ ਤਰਵੀਜ਼ ਲੈ ਕੇ ਕਹੇ ਨੇ ਡਿਮਾਂਡ ਇਹ ਛੇਕ ਦਿਓ। ਉਹਨਾਂ ਨੂੰ ਲੱਗਦਾ ਕਿ ਭਾਈ ਨਰੈਲ ਸਿੰਘ ਚੌੜਾ ਦਾ ਗੁਨਾਹ ਇਨਾ ਵਟਾਗ 506 ਦੇਣਾ ਚਾਹੀਦਾ ਸਾਡਾ ਉਹ 13 ਨੂੰ ਓਪਨ ਚੈਲੰਜ ਤੁਸੀਂ ਕਿਤੇ ਵੀ ਟੱਕਰ ਕੇ ਕਿਤੇ ਵੀ ਬੈੱਕ ਇੱਕ ਸੱਬਿਆਕ ਤਰੀਕੇ ਦੇ ਨਾਲ ਬੈੱਕ ਦੇ ਰੀਲ ਦੇ ਨਾਲ ਗੱਲ ਕਰ ਲਿਓ ਅਸੀਂ ਰੈਡੀ ਆ ਜੇ ਸਭ ਬੰਦੇ ਦੇ ਮਗਰ ਤੁਸੀਂ ਖਲੋਤੇ ਹੋ ਤੂਗਣੀਆਂ ਤਿਗਣੀਆਂ ਕਿ 100 ਬਣਾ ਵੱਧ ਤੇ ਜਿੰਨਾ ਦੇ ਦਾਂਗੇ ਜਿੱਤੇ ਸੁਖਬੀਰ ਸਿੰਘ ਬਾਦਲ ਦੀ ਉਹਦੀ ਪਾਰਟੀ ਸ਼ੇਕੀ ਜਾਣੀ ਚਾਹੀਦੀ ਬਜਾਏ ਕਿ ਭਾਈ ਦਰਨ ਸਿੰਘ ਚੌੜਾ ਤੇ ਜਦੋਂ ਉਥੇ ਨਹੀਂ ਤੁਸੀਂ ਬੋਲਦੇ ਇੱਥੇ ਤੁਹਾਡੇ ਤੇ ਕਿਹੜਾ ਪ੍ਰੈਸ਼ਰ ਪੈ ਗਿਆ ਤੁਸੀਂ ਹੁਣ ਸ਼ੇਫਨ ਵਾਲੇ ਪਾਸੇ ਤੋਂ ਦੋ ਮੈਂਬਰ ਨੂੰ ਜੈਕਟ ਕੀਤਾ ਹਾਂ ਹਾਂ ਜੀ ਦੋਨਾਂ ਇੱਕ ਉਹ ਦੋਨਾਂ ਨੂੰ ਐਕਸਕਲੂਡ ਕਰ ਦਿੱਤਾ ਕਿਉਂਕਿ ਉਹਨਾਂ ਦੇ ਵਿੱਚ ਨਹੀਂ ਆ ਰਹੇ ਕਿਉਂਕਿ ਉਹ ਸਮਝਦੇ ਆ ਕਿ ਇਹ ਕੰਮ ਨਹੀਂ ਹੋਣਾ ਚਾਹੀਦਾ ਪਰ ਕਿਉਂਕਿ ਹੁਣ ਇਹਨਾਂ ਦੀ ਲਾਇਲਟੀ ਉੱਥੇ ਜੁੜੀ ਪਈ ਆ ਸੋ ਉਹ ਜਿਹੜੇ ਵੀ ਆਏ ਨੇ ਉਹਨਾਂ ਸਾਰਿਆਂ ਨੂੰ ਸਾਡਾ ਇਹ ਓਪਨ ਚੈਲੰਜ ਐਂਡ ਵੇਟ ਦੇ ਲਈ ਡਿਸਕਸ਼ਨ ਦੇ ਲਈ ਇਸ ਸਭਿਆਤਰੀਕ ਤਰੀਕੇ ਨਾਲ ਬੈਕ ਹੈ ਸਾਨੂੰ ਪੰਥ ਨੂੰ ਜਸਟੀਫਾਈ ਕਰ ਦਿਓ ਕਿ ਤੁਹਾਡੀ ਡਿਮਾਂਡ ਸਹੀ ਹੈ ਡਿਸਚੈਲੰਜ ਇਨਕਲੂਡ ਮਿਸਤਾਨੀ ਯੈਸ ਯੈਸ ਇਨਕਲੂਡ ਐਂਡ ਤਾਂ ਮਿਸਾਬ ਨੂੰ ਇਹ ਵੀ ਤੁਸੀਂ ਉਹਨਾਂ ਨੂੰ ਹੈਡ ਕੀਤਾ ਤੁਸੀਂ ਉਸ ਕਮੇਟੀ ਨੂੰ ਵੀ ਹੈਡ ਕਰਦੇ ਜੇ ਜੇ ਐਸੈਪਟ ਕਰਦੇ ਨੇ ਤੇ ਉਸ ਕਮੇਟੀ ਨੂੰ ਉਸ ਆਪਣੀ ਪੂਰੀ ਟੀਮ ਨੂੰ ਵੀ ਹੈਡ ਕਰਕੇ ਤੁਸੀਂ ਅੱਗੇ ਆ ਜੀ